ਸਟੂਡੈਂਟਸ ਦਾ ਨਵਦੀਪ ਬਹੁਤ ਸਖਤ ਕਰ ਦਿੱਤਾ ਯੂਕੇ ਤੇ Canada ਨਾਲੋਂ ਵੀ ਆਸਟ੍ਰੇਲੀਆ ਨੇ। ਸੋ ਇਸ ਕਰਕੇ ਤੁਹਾਨੂੰ ਇਹ ਜ਼ਰੂਰੀ ਆ ਵੀ ਜਿਹੜੇ ਜਿਹੜੇ ਜ਼ਰੂਰੀ ਹੈਗੇ ਗੱਲਾਂ, ਉਹ ਇਹ ਸੀਗੀਆਂ ਵੀ ਫੀਸ ਵੀ ਉਹਦੀ ਵਧਾ ਦਿੱਤੀ ਉਹ ਜੁਲਾਈ ਤੋਂ ਸਾਰੇ ਦੇਸ਼ਾਂ ਨਾਲੋਂ, ਤੇ ਉਹਨਾਂ ਦੇ ਘੰਟੇ ਵੀ ਜਿਹੜੇ ਉਹ ਕੰਮ ਕਰਨ ਦੇ ਘੰਟੇ ਉਹ ਵੀ ਘੱਟ ਕਰ ਦਿੱਤੇ ਹੋਆ। ਧਿਆਨ ਨਾਲ ਕੰਮ ਕਰਿਓ, ਜਿਹੜੇ ਵੱਧ ਕਰਨਗੇ ਉਹਨਾਂ ਨੂੰ ਬਾਅਦ ਵਿੱਚ Workpermit ਜਾਂ ਹੋਰ ਪੀਆਰ ਲਈ ਪ੍ਰੋਬਲਮ ਹੋਣਗੀਆਂ। ਸੋ ਇਸੇ ਤਰ੍ਹਾਂ ਦੇਖ ਕੇ ਤੁਸੀਂ ਆਪਣੇ ਜਿੰਨੇ ਵੀ ਫਾਰਮ ਜਾਂ ਡਾਕੂਮੈਂਟ ਕਿਤੇ ਵੀ ਅਪਲਾਈ ਕਰਨਾ, ਚੰਗੀ ਯੂਨੀਵਰਸਿਟੀ ਜਾਂ ਜੈਨੂਅਨ ਸਟੂਡੈਂਟ ਸੀ ਜਿਹੜੇ ਬਾਹਰ ਪੜ੍ਹਨ ਆਉਂਦੇ ਉਹੀ ਕਰੋ, ਜਾਂ ਫਿਰ ਜਿਹੜੀ ਸਕਿੱਲਸ ਇਨ ਡਿਮਾਂਡ ਆ, nursing in high demand and ਰਹੂਗੀ ਵੀ ਇਨ ਦਾ ਫਿਊਚਰ ਵੀ ਇਨਕਰੀਜ਼ਿੰਗ, ਹੋਰ ਵੱਧ ਰਹੀ ਹੈ ਨਰਸਿੰਗ ਦੇ ਸੈਕਟਰ 'ਚ, ਉਹ ਕੋਰਸ ਇੱਥੇ ਤੁਸੀਂ ਕਰੋ, ਇੱਥੇ ਇੰਡੀਆ ਜਾਂ ਜਿੱਥੇ ਵੀ ਤੁਸੀਂ ਬੈਠੇ ਆ, ਚਾਹੇ Canada 'ਚ ਬੈਠੇ, ਚਾਹੇ ਤੁਸੀਂ ਇਟਲੀ ਤੋਂ ਆਉਣਾ ਚਾਹੁੰਦੇ ਆ ਜਾਂ ਇੰਗਲੈਂਡ ਤੋਂ। ਉਹ ਇਹ ਆ age and disability carer worker ਦੀ ਬਹੁਤ ਡਿਮਾਂਡ ਆ ਔਰ ਹੋਰ ਵੱਧ ਰਹੀ ਆ। ਸਿਵਲ ਇੰਜੀਨੀਅਰਿੰਗ, ਇਲੈਕਟ੍ਰੀਸ਼ੀਅਨ ਦਾ ਤੁਹਾਨੂੰ ਅੱਗੇ ਵੀ ਦੱਸਦੇ ਹਾਂ ਅਸੀਂ, fitter, turner most demanding in Australia, ਇਹ ਕੋਰਸ ਨਰਸਿੰਗ ਦਾ ਹੋ ਗਿਆ, ਇਦਾਂ ਹੀ ਆ ਬਿਲਡਿੰਗ ਦਾ, ਕਾਰਪੈਂਟਰਸ ਦਾ, ਬਹੁਤ ਸਾਰੇ। ਇਹ ਤੁਸੀਂ ਉੱਥੋਂ ਪੋਲੀਟੈਕਨਿਕ ਕਾਲਜਾਂ ਚੋਂ ਜਾਂ IT ਦੇ ਵਿੱਚੋਂ ਇਹ ਕੋਰਸ ਕਰੋਗੇ ਤਾਂ ਤੁਸੀਂ ਪੀਆਰ ਦੇ ਲਈ ਦਰਵਾਜ਼ੇ ਇਹਨਾਂ ਦੇ ਖੁੱਲੇ ਆ ਸਹੀ ਪਾਸੇ ਦੇ ਲਈ। ਬਿਲਕੁਲ ਚੰਗਾ ਕੰਮ ਕਰਦੀਆਂ ਗਵਰਨਮੈਂਟਾਂ। ਇਹਦੇ ਵਿੱਚ ਸਟੂਡੈਂਟ ਦਾ ਵੀ ਫਾਇਦਾ, ਪੇਰੈਂਟਸ ਦਾ ਵੀ ਫਾਇਦਾ, ਦੇਸ਼ ਦਾ ਵੀ ਫਾਇਦਾ। ਇੱਥੇ ਅਕਮੋਡੇਸ਼ਨ ਹੀ ਨਹੀਂ ਮਿਲ ਰਹੀ। ਜਿਹੜੇ ਜਿਹੜੇ ਆਕੂਪੇਸ਼ਨ ਦੇ ਵਿੱਚ ਲੋੜ ਹੁੰਦੀ ਉਹਨੂੰ ਛੱਡ ਕੇ ਹੋਰ ਕਿਸੇ ਦੇ ਵਿੱਚ ਜਾ ਕੇ ਕੋਈ ਉਬਰ ਚਲਾਉਂਦਾ ਜਾਂ ਉਹ ਕਰਨ ਲੱਗ ਪੈਂਦਾ। ਇਹੀ ਸਾਰਾ ਘਾਲਾ ਮਾਲਾ ਗਵਰਨਮੈਂਟ ਦੇ ਵਿੱਚ ਆਸਟ੍ਰੇਲੀਅਨ ਲੇਬਰ ਪਾਰਟੀ ਤੋਂ ਹੋ ਗਿਆ, ਜਿਹਨੂੰ ਕਿ ਹੁਣ ਕੰਟਰੋਲ ਕਰਨਾ, ਓਵਰਹਾਲ ਕਰਨਾ ਬੜਾ ਔਖਾ ਹੋ ਰਿਹਾ ਆ। ਸੋ ਅਸੀਂ ਫੇਰ ਇਹ ਤੁਹਾਨੂੰ ਇਹੀ ਦੱਸਦੇ ਹਾਂ ਬਈ ਰਿਡਿਊਸ ਏਜ ਐਲੀਜੀਬਿਲਟੀ, ਏਜ ਦਾ ਵੀ ਉਹਨਾਂ ਨੇ ਕਰ ਦਿੱਤਾ, ਸ਼ਾਰਟਰ ਟੈਂਪਰੇਰੀ ਗ੍ਰੈਜੂਏਟ ਵੀਜ਼ੇ ਜਿਹੜੇ ਸੀ ਬਾਅਦ ਚ ਦੇਣੇ ਸੀ ਡਿਗਰੀ ਤੋਂ ਬਾਅਦ, ਉਹ ਵੀ ਘੱਟ ਕਰ ਦਿੱਤੇ ਟਾਈਮ ਉਹਨਾਂ ਦਾ। ਕੋਈ ਪੀਆਰ ਦੀ ਇੰਨੀ ਕੋਈ ਬਹੁਤੀ ਆਸ ਨਹੀਂ ਰਹਿ ਗਈਆਂ, ਇਹਨੂੰ ਧਿਆਨ ਵਿੱਚ ਰੱਖਣਾ।